ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਗੁਜਰੀ ਰਾਗ ਦੇ ਵਿੱਚ ਮਹਾਰਾਜ ਜੀ ਦੇ ਨੌਵੇਂ ਸ਼ਬਦ ਆਰੰਭ ਹੁੰਦੇ ਹਨ। ਆਓ ਆਪਣੀ ਰਸਨਾ ਤੋਂ ਸਤਿਗੁਰੂ ਜੀ ਸ਼ਬਦ ਦੀ ਰਮਤਾ ਕਰਦੇ ਹਨ। ਚਾਰ ਸੌ ਬਾਨਵੇਂ ਅੰਗ ਤੇ ਸ਼ਬਦ ਪਾਤਸ਼ਾਹ ਜੀ ਦੇ ਆਰੰਭ ਹੁੰਦੇ ਹਨ ਜੀ। ਗੁਜਰੀ ਮਹੱਲਾ ਤੀਜਾ। ਇਸ ਸ਼ਬਦ ਦੀ ਰਮਤਾ ਦੇ ਵਿੱਚ ਮਹਾਰਾਜ ਜੀ ਨੇ ਬਚਨ ਕੀਤੇ ਹਨ ਤਿੰਨ ਤੀਜਾ। ਇਹ ਕਈ ਜਗ੍ਹਾ ਤੇ ਬਾਣੀ ਦੇ ਵਿੱਚ ਇਸ ਤਰ੍ਹਾਂ ਆਉਂਦਾ ਹੈ, ਤੀਜਾ ਜਾਂ ਦੂਜਾ ਜਾਂ ਪਹਿਲਾ। ਇੱਥੇ ਵੀ ਕਈ ਲੇਖਕਾਰ ਜਾਂ ਕਈ ਸੰਪਰਦਾਵਾਂ ਇਹਨੂੰ ਅਲੱਗ-ਅਲੱਗ ਕਹਿੰਦੀਆਂ ਹਨ। ਭਾਵੇਂ ਕਿ ਮਹਾਰਾਜ ਨੇ ਤਿੰਨ ਤੀਜਾ ਲਿਖਿਆ ਹੈ, ਪਰ ਇਹਨੂੰ ਇੱਕ ਵਾਰੀ ਆਪਾਂ ਬੋਲਣਾ ਤੀਜਾ ਮਹੱਲਾ, ਕਿਉਂਕਿ ਮਹਾਰਾਜ ਨੇ ਸਾਨੂੰ ਇਸੇ ਦੱਸ ਦਿੱਤਾ ਵੀ ਤਿੰਨ ਨੂੰ ਤੀਜਾ ਹੀ ਬੋਲਿਆ ਜਾਣਾ। ਪਰ ਫਿਰ ਵੀ ਕਈ ਵਾਰਾਂ ਕਈ ਸੰਪਰਦਾ ਨੂੰ ਤਿੰਨ, ਕਈ ਪਾਠੀ ਸਿੰਘ ਤਿੰਨ ਕਹਿ ਕੇ ਤੀਜਾ ਬੋਲਦੇ ਹਨ, ਪਰ ਇਹ ਲਫ਼ਜ਼ ਨੂੰ ਤੀਜਾ ਹੀ ਕਹਿਣਾ ਹੈ। ਜਿੱਥੇ ਮਹੱਲਾ ਹੁੰਦਾ ਕੋਈ ਵੀ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਦੀ ਬਾਣੀ ਦੂਜੇ ਦੀ, ਇੱਥੇ ਮਹਾਰਾਜ ਨੇ ਤਿੰਨ ਤੀਜਾ ਲਿਖਿਆ, ਭਾਵ ਕਿ ਇਹ ਤੀਜੇ ਪਾਤਸ਼ਾਹ ਜੀ ਦੀ ਬਾਣੀ ਹੈ। ਤੇ ਲਫ਼ਜ਼ ਨੂੰ ਇੱਕ ਵਾਰੀ ਬੁਲਾਣਾ, ਤਿੰਨ ਕਹਿ ਕੇ ਨਹੀਂ ਅਸੀਂ ਬੁਲਾ ਸਕਦੇ, ਪੰਜਾਬੀ ਭਾਸ਼ਾ ਦੇ ਵਿੱਚ ਨਹੀਂ ਬੋਲ ਸਕਦੇ। ਬਾਣੀ ਦੇ ਵਿੱਚ ਗੁਰਮੁਖੀ ਵਿੱਚ ਬਾਣੀ ਹੈ, ਇਸ ਕਰਕੇ ਤੀਜਾ ਬੋਲ ਸਕਦੇ ਹਾਂ। ਗੁਜਰੀ ਮਹੱਲਾ ਤੀਜਾ, ਇੱਕ ਵਾਰੀ ਲਫ਼ਜ਼ ਨੂੰ ਉਚਾਰਨ ਕਰਨਾ ਹੈ। ਏਕੋ ਨਾਮ ਨਿਧਾਨ ਪੰਡਤ ਸੁਣ ਸਿੱਖ ਸੱਚ ਸੋਈ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਇੱਕ ਪੰਡਤ ਦੇ ਨਾਲ ਚਰਚਾ ਹੋ ਰਹੀ ਹੈ, ਕਿਉਂਕਿ ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ ਅਨੇਕਾਂ ਹੀ ਪੰਡਤ ਆਇਆ ਕਰਦੇ ਸੀ ਸਮੇਂ-ਸਮੇਂ ਤੇ ਚਰਚਾ ਕਰਨ ਵਾਸਤੇ, ਕਿਉਂਕਿ ਸਮਾਂ ਐਸਾ ਸੀ ਪੰਡਤ ਲੋਕ, ਬ੍ਰਾਹਮਣ ਲੋਕ ਜਿਹੜੇ ਉਹਨਾਂ ਨੂੰ ਆਪਣੀ ਵਿਦਿਆ ਦਾ, ਗ੍ਰੰਥਾਂ ਦੇ ਵਿਦਿਆ ਦਾ ਬਹੁਤ ਹੰਕਾਰ ਸੀ, ਜਿਹੜੇ ਕਿ ਮਹਾਰਾਜ ਨੂੰ ਸਾਹਮਣੇ ਆਣ ਕੇ ਸਤਿਗੁਰੂ ਜੀ ਨੂੰ ਬਾਣੀ ਨੂੰ ਖੰਡਨ ਕਰਦੇ ਸੀ ਤੇ ਚਰਚਾ ਕਰਨੀ ਚਾਹੁੰਦੇ ਸੀ। ਮਹਾਰਾਜ ਜੀ ਦੇ ਸਾਹਮਣੇ ਆਣ ਕੇ ਐਸੇ ਬਹੁਤ ਪੰਡਤ ਹੋਏ ਜਿਨ੍ਹਾਂ ਨੇ ਚਰਚਾ ਕੀਤੀ। ਗੁਰੂ ਨਾਨਕ ਮਹਾਰਾਜ ਜੀ ਨਾਲ ਵੀ ਇਸੇ ਤਰ੍ਹਾਂ ਹੁੰਦੇ ਚਰਚਾ ਹੁੰਦੀ ਸੀ ਪੰਡਤਾਂ ਦੀ, ਬ੍ਰਾਹਮਣਾਂ ਦੀ, ਕਾਜ਼ੀਆਂ ਦੀ।
ਇੱਥੇ ਮਹਾਰਾਜ ਜੀ ਦੇ ਚਰਨਾਂ ਵਿੱਚ ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ ਇੱਕ ਪੰਡਤ ਆਇਆ ਕਰਦਾ ਸੀ ਤੇ ਉਹਨੂੰ ਹੰਕਾਰ ਸੀ ਆਪਣੀ ਵਿੱਦਿਆ ਦਾ ਕਿ ਮੈਂ ਮਹਾਰਾਜ ਦੇ ਨਾਲ ਚਰਚਾ ਕਰਾਂ, ਕਿਉਂਕਿ ਸਤਿਗੁਰਾਂ ਨੂੰ ਉਹ ਨੀਵਾਂ ਦਿਖਾਣਾ ਚਾਹੁੰਦੇ ਸੀ। ਤੇ ਮਹਾਰਾਜ ਜੀ ਦੁਨੀਆ ਦੇ ਮਾਲਕ ਅਕਾਲ ਪੁਰਖ ਦੀ ਜੋਤ ਸਨ। ਜਦੋਂ ਉਹਨਾਂ ਦੇ ਨਾਲ ਚਰਚਾ ਹੁੰਦੀ ਫਿਰ ਹਾਰ ਪ੍ਰਾਪਤ ਕਰਦੇ। ਇੱਥੇ ਫਿਰ ਹਰੀ ਸਭਾ ਦੇ ਵਿੱਚ ਪੰਡਤ ਦੇ ਨਾਲ ਚਰਚਾ ਹੁੰਦੀ ਹੈ। ਮਹਾਰਾਜ ਜੀ ਸ਼ਬਦ ਦੀਆਂ ਪੰਕਤੀਆਂ ਤੋਂ ਸਾਹਮਣੇ ਆ ਜਾਂਦਾ ਹੈ। ਮਹਾਰਾਜ ਜੀ ਕਿਸੇ ਪੰਡਤ ਦੇ ਨਾਲ ਗੱਲਬਾਤ ਕਰ ਰਹੇ ਹਨ ਤੇ ਉਹਨੂੰ ਉਪਦੇਸ਼ ਸਾਰਿਆਂ ਨੂੰ ਦੇ ਰਹੇ ਹਨ। ਮਹਾਰਾਜ ਜੀ ਉਚਾਰਨ ਕਰਦੇ ਹਨ, ਇੱਕੋ ਨਾਮ ਨਿਧਾਨ ਸੁਣ ਪੰਡਤ ਸੁਣ ਸਿੱਖ ਸੱਚ ਸੋਈ। ਮਹਾਰਾਜ ਜੀ ਕਹਿੰਦੇ ਪੰਡਤ ਜੀ ਇੱਕੋ ਹੀ ਖਜ਼ਾਨਾ ਹੈ ਨਾਮ ਦਾ, ਉਹੀ ਨਿਧਾਨ ਖਜ਼ਾਨਾ ਹੈ, ਤੁਸੀਂ ਉਹੀ ਗੁਰੂ ਸੱਚੇ ਦੀ ਸਿੱਖਿਆ ਨੂੰ ਸੁਣਿਆ ਕਰੋ। ਸੱਚੇ ਗੁਰੂ ਦੀ ਸਿੱਖਿਆ ਦੇ ਵਿੱਚ, ਨਾਮ ਦੇ ਵਿੱਚ ਹੀ ਸਾਰਾ ਕੁਝ ਹੈ। ਕਹਿੰਦੇ ਉਹਦੀ ਸਿੱਖਿਆ ਤੋਂ ਬਿਨਾਂ ਭਾਵੇਂ ਜਿੰਨੇ ਮਰਜ਼ੀ ਤੁਸੀਂ ਵੇਦ ਸ਼ਾਸਤਰ ਪੜ੍ਹ ਲਓ, ਜਿੰਨਾ ਮਰਜ਼ੀ ਤੁਸੀਂ ਪੁਸਤਕਾਂ ਦਾ ਪਾਠ, ਗ੍ਰੰਥਾਂ ਦਾ ਪਾਠ ਕਰ ਲਓ, ਸਤਿਗੁਰੂ ਜੀ ਕਹਿੰਦੇ ਪੰਡਤ ਜੀ ਉਹਦਾ ਕੋਈ ਲਾਭ ਨਹੀਂ ਹੋਣਾ। ਇੱਕੋ ਦਾਤੇ ਦਾ ਨਾਮ ਹੈ ਜਿਹੜਾ ਉਹ ਨਿਧਾਨ ਹੈ, ਖਜ਼ਾਨਾ ਹੈ। ਉਹ ਮਾਲਕ ਨੂੰ ਸਿਮਰਿਆ ਕਰੋ, ਉਹਨੂੰ ਸਿਮਰ ਕੇ ਮਨ ਦੇ ਵਿੱਚ ਜਗ੍ਹਾ ਬਣਾਓ। ਸੁਣ ਸਿੱਖ ਸੱਚ ਸੋਈ। ਮਹਾਰਾਜ ਜੀ ਕਹਿੰਦੇ ਸੱਚੀ ਸਿੱਖਿਆ ਤਾਂ ਇਹ ਹੈ। ਦੂਜੇ ਭਾਏ ਜੇਤਾ ਪੜੈ ਪੜਤ ਗੁਣਤ ਸਦਾ ਦੁਖ ਹੋਈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਦੂਜਾ ਜੋ ਮਰਜ਼ੀ ਤੁਸੀਂ ਦੂਜੇ ਭਾਅ 'ਚ ਪੜ੍ਹੀ ਜਾਓ, ਉਹ ਪੜ੍ਹਿਆ, ਵਿਖਿਆਨ ਕੀਤਾ, ਵਿਆਖਿਆ ਕੀਤੀ। ਉਹ ਮਹਾਰਾਜ ਜੀ ਕਹਿੰਦੇ ਭਗਤ ਜੀ, ਮਹਾਰਾਜ ਜੀ ਕਹਿੰਦੇ ਪੰਡਤ ਜੀ ਉਹ ਕਿਸੇ ਲਾਭ ਦੀ ਨਹੀਂ ਹੈ। ਇਹ ਮੋਹ ਮੋਹ ਦੇ ਵਿੱਚ ਫਸ ਕੇ, ਤ੍ਰਿਸ਼ਨਾ ਵਿੱਚ ਫਸ ਕੇ, ਮਾਇਆ ਦੇ ਲਾਲਚ ਦੇ ਵਿੱਚ ਕੋਈ ਵੀ ਕੰਮ ਕਰਦੇ ਆ। ਮਹਾਰਾਜ ਜੀ ਕਹਿੰਦੇ ਪੰਡਤ ਜੀ ਉਹ ਫਿਰ ਨਿਫਲ ਹੈ। ਕਹਿੰਦੇ ਤੁਸੀਂ ਕਥਾ ਤਾਂ ਕਰਦੇ ਹੋ, ਸ਼ਾਸਤਰਾਂ ਦੀ, ਵੇਦਾਂ ਦੀ ਵਿਖਿਆਨ ਕਰਦੇ ਹੋ, ਵਿਚਾਰ ਕਰਦੇ ਹੋ, ਸਿੱਖਿਆ ਦਿੰਦੇ ਹੋ, ਪਰ ਤੁਹਾਡਾ ਜਿਹੜਾ ਮਨ ਹੈ ਉਹ ਮਾਇਆ ਵਿੱਚ ਲੱਗਾ ਹੋਇਆ ਹੈ ਕਿ ਇੱਥੋਂ ਕਿੰਨੇ ਪੈਸੇ ਮਿਲ ਜਾਣ, ਮਾਇਆ ਮਿਲ ਜਾਵੇ। ਇਹ ਸਾਡੇ ਸਾਰਿਆਂ ਵਾਸਤੇ ਹੀ ਹੈ। ਇਹ ਆਪਣਾ ਸੁਭਾਅ ਹੈ ਕਿ ਆਪਾਂ ਮਾਇਆ ਨੂੰ ਪਹਿਲ ਦੇ ਦਿੰਦੇ ਹਾਂ, ਮਾਇਆ ਵੱਲ ਸੁਰਤੀ ਸਾਡੀ ਜੁੜ ਜਾਂਦੀ ਹੈ ਤੇ ਫਿਰ ਉਹ ਮਹਾਰਾਜ ਦੀ ਬਾਣੀ ਪੜ੍ਹੀ ਦਾ ਕੋਈ ਬਹੁਤਾ ਲਾਭ ਨਹੀਂ।
ਕਿਉਂਕਿ ਬਾਣੀ ਜਦੋਂ ਪੜ੍ਹਨੀ ਹੈ, ਇਕਾਗਰ ਚਿੱਤ ਹੋ ਕੇ ਮਾਇਆ ਵੱਲੋਂ ਦੂਜੇ ਭਾ ਤੋਂ ਚਿੱਤ ਲਾਹ ਕੇ ਇੱਕੋ ਨਾਲ ਜੋੜਨਾ ਹੈ। ਇੱਕੋ ਨਾਲ ਜੁੜਿਆ ਉਹਦੀ ਪ੍ਰਾਪਤੀ ਹੈ, ਭਾਵੇਂ ਕੋਈ ਪੰਡਤ ਹੈ, ਭਾਵੇਂ ਕੋਈ ਗਿਆਨੀ ਹੈ, ਭਾਵੇਂ ਕੋਈ ਗ੍ਰੰਥੀ ਹੈ, ਭਾਵੇਂ ਕੋਈ ਕਥਾਵਾਚਕ ਹੈ, ਭਾਵੇਂ ਕੋਈ ਰਾਗੀ ਹੈ। ਉਹਦਾ ਸ਼ਬਦ ਕੀਰਤਨ ਜਾਂ ਕਥਾ ਵਿਚਾਰ ਦਾ ਜਿੰਨਾ ਚਿਰ ਉਹਦੇ ਮਨ ਤੇ ਆਪਣੇ ਤੇ ਅਸਰ ਨਹੀਂ ਹੈ, ਓਨਾ ਚਿਰ ਪਿਆਰੋ ਸਾਡੇ ਤੇ ਵੀ ਅਸਰ ਨਹੀਂ ਹੋਏਗਾ, ਜਿੰਨਾ ਮਰਜ਼ੀ ਕੋਈ ਸਾਰੀ ਜ਼ਿੰਦਗੀ ਪੜ੍ਹੀ ਜਾਏ। ਤੇ ਮਹਾਰਾਜ ਜੀ ਇੱਥੇ ਗੁਰੂ ਅਮਰਦਾਸ ਜੀ ਪੰਡਤ ਨੂੰ ਤਾਂ ਕਹਿੰਦੇ ਆ, ਉੱਥੇ ਸਾਨੂੰ ਵੀ ਉਪਦੇਸ਼ ਦਿੰਦੇ ਹਨ। ਕਹਿੰਦੇ ਦੂਜੇ ਭਾਏ ਜੇਤਾ ਪੜ੍ਹੈ, ਕਹਿੰਦੇ ਦੂਜੇ ਭਾ ਦੇ ਵਿੱਚ ਭਾਵ ਕਿ ਦੂਜੀਆਂ ਚੀਜ਼ਾਂ ਵਸਤੂਆਂ ਵੱਲ ਧਿਆਨ ਰੱਖ ਕੇ ਜੇ ਅਸੀਂ ਪੜ੍ਹਦੇ ਹਾਂ, ਤੇ ਮਹਾਰਾਜ ਜੀ ਕਹਿੰਦੇ ਫਿਰ ਤਾਂ ਦੁੱਖ ਹੀ ਹੈ, ਭਾਵੇਂ ਜਿੰਨਾ ਮਰਜ਼ੀ ਪੜ੍ਹੀ ਜਾਈਏ। ਦੂਜੇ ਭਾਏ ਜੇਤਾ ਪੜ੍ਹੈ ਪੜਤ ਗਣਤ ਸਦਾ ਦੁੱਖ ਹੋਈ। ਮਹਾਰਾਜ ਜੀ ਕਹਿੰਦੇ ਪੜ੍ਹਿਆ ਤੇ ਗੁਣਿਆ ਵਿਚਾਰ ਕੀਤਿਆਂ ਵੀ ਦੁੱਖ ਹੀ ਹੈ। ਹਰ ਚਰਨੀ ਤੂੰ ਲਾਗ ਰਹੋ ਗੁਰ ਸ਼ਬਦ ਸੋਝੀ ਹੋਈ। ਤੇ ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਦਰਸਾਉਂਦੇ ਹਨ ਕੇਂਦਰੀ ਭਾਵ ਹਰ ਚਰਨੀ ਤੂੰ ਲਾਗ ਰਹੋ, ਕਹਿੰਦੇ ਹਰੀ ਦੇ ਚਰਨਾਂ ਨਾਲ ਤੂੰ ਲੱਗਿਆ ਰਹਿ, ਜੁੜਿਆ ਰਹਿ, ਤੇਰਾ ਤਾਂ ਇਹ ਕੰਮ ਹੈ ਅਸਲ ਕਿ ਤੂੰ ਚਰਨਾਂ ਨੂੰ ਨਹੀਂ ਛੱਡਣਾ ਪ੍ਰਮਾਤਮਾ ਦੇ, ਹਰੀ ਦੇ ਚਰਨ ਕਮਲਾਂ ਨਾਲ ਜੁੜਿਆ ਰਹਿ, ਉਹਦੀ ਬਾਣੀ ਰਾਹੀਂ ਉਹਦੇ ਚਰਨ ਕਮਲ ਧਾਰਨ ਕਰਨ ਦੀ ਕੋਸ਼ਿਸ਼ ਕਰ, ਇਹੀ ਤੇਰਾ ਕਾਰਜ ਹੈ, ਕੰਮ ਹੈ। ਵਿਸਾਰ ਦੇ ਦੂਜੀਆਂ ਵਸਤੂਆਂ ਨੂੰ। ਕਹਿੰਦੇ ਹਰ ਚਰਨੀ ਤੂੰ ਲਾਗ ਰਹੋ ਗੁਰ ਸ਼ਬਦ ਸੋਝੀ ਹੋਈ। ਕਹਿੰਦੇ ਸ਼ਬਦ ਦੇ ਨਾਲ ਹੀ ਤੈਨੂੰ ਸੋਝੀ ਹੋਣੀ ਹੈ, ਸ਼ਬਦ ਦੇ ਨਾਲ ਹੀ ਜਦੋਂ ਜੁੜੇਗਾ ਉਹ ਜਿਹੜਾ ਨੇਤਰ ਹੈ ਖੁੱਲ੍ਹਣਾ, ਫਿਰ ਤੇਰਾ ਮਨ ਦੂਜੀਆਂ ਚੀਜ਼ਾਂ ਨਾਲੋਂ ਹਟ ਜਾਵੇਗਾ, ਫਿਰ ਲੈਣ ਦੇਣ ਖਤਮ ਹੋ ਜਾਵੇਗਾ, ਫਿਰ ਹੱਥ ਕਰਕੇ ਮੰਗਤਾ ਨਹੀਂ ਬਣਨਾ ਪਵੇਗਾ ਦੂਜਿਆਂ ਅੱਗੇ, ਸੰਸਾਰ ਅੱਗੇ ਮੰਗਤਾ ਨਹੀਂ ਫਿਰ ਬਣਨਾ ਪੈਂਦਾ। ਕਿਉਂਕਿ ਜੇ ਗੁਰੂ ਦਾ ਮੰਗਤਾ ਬਣ ਜਾਈਏ ਫਿਰ ਦੁਨੀਆ ਭਾਵੇਂ ਕੁਝ ਵੀ ਨਾ ਦਏ, ਗੁਰੂ ਆਪੀ ਕਿਰਪਾ ਕਰਦਾ, ਆਪੀ ਪਛਾਣਦਾ ਸਾਰੀਆਂ ਵਸਤੂਆਂ, ਆਪ ਹੀ ਦੇਖ ਰੇਖ ਕਰਦਾ। ਕਿਉਂਕਿ ਜੇ ਉਹਦੇ ਮੰਗਤੇ ਬਣ ਗਏ, ਉਹਨੇ ਸ਼ਾਹੂਕਾਰ ਬਣ ਕੇ ਸਾਡੀ ਸਹਾਇਤਾ ਕਰਨੀ ਹੈ। ਕਿਉਂਕਿ ਮਹਾਰਾਜ ਜੀ ਸ਼ਾਹੂਕਾਰ ਹਨ, ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਪਦਾਰਥ ਦੀ ਕਮੀ ਨਹੀਂ, ਕੋਈ ਸੁੱਖ ਦੀ ਕਮੀ ਨਹੀਂ। ਉਹਦੇ ਘਰ ਦੇ ਭੰਡਾਰੇ ਅਸੀਂ ਸੰਸਾਰੀ ਲੋਕ ਲੈ ਰਹੇ ਹਾਂ ਤੇ ਪਿਆਰਿਓ ਫਿਰ ਸਾਨੂੰ ਸਮਝ ਨਹੀਂ ਪੈਂਦੀ ਸੀ, ਆਪਣੇ ਸਮਝ ਲੈਂਦੇ ਹਾਂ ਕਿ ਸਾਰਾ ਕੁਝ ਸਾਡਾ ਹੈ। ਤੇ ਮਹਾਰਾਜ ਜੀ ਦੀ ਜਿਹਦੇ ਵਿਸ਼ਵਾਸ ਹੈ, ਭਰੋਸਾ ਬਣ ਜਾਂਦਾ, ਯਕੀਨ ਬਣ ਜਾਂਦਾ ਹੈ। ਤੇ ਮਹਾਰਾਜ ਜੀ ਦੇਖੋ ਉਹਨੂੰ ਔਖੀ ਘੜੀ ਦੁਬਿਧਾ ਦੇ ਵਿੱਚ ਬਾਂਹ ਫੜ ਕੇ ਬਾਹਰ ਕੱਢ ਦਿੰਦੇ ਹਨ। ਇੱਥੇ ਵੱਡੀਆਂ ਵੱਡੇ ਇਤਿਹਾਸਕਾਰਾਂ ਵੱਲੋਂ ਸਾਨੂੰ ਸਿੱਟਾ ਮਿਲ ਜਾਂਦਾ, ਸਾਖੀਆਂ ਮਿਲ ਜਾਣਗੀਆਂ, ਸਾਨੂੰ ਇਤਿਹਾਸ ਵਿੱਚੋਂ ਸਭ ਕੁਝ ਮਿਲ ਜਾਂਦਾ ਕਿ ਮਹਾਰਾਜ ਨੇ ਸਮਾਂ ਆਉਣ ਤੇ ਰਕਸ਼ਾ ਕੀਤੀ, ਬਚਾਣਾ ਕੀਤਾ ਪਿਆਰੇ ਗੁਰਸਿੱਖਾਂ ਨੂੰ। ਤੇ ਮਹਾਰਾਜ ਜੀ ਕਹਿੰਦੇ ਚਰਨਾਂ ਨਾਲ ਲੱਗਾ ਰਹਿ, ਹਰ ਚਰਨੀ ਤੂੰ ਲਾਗ ਰਹੋ ਗੁਰ ਸ਼ਬਦ ਸੋਝੀ ਹੋਈ। ਸ਼ਬਦ ਦੇ ਨਾਲ ਹੀ ਇਹ ਨੇਤਰ ਖੁੱਲ੍ਹਣਾ ਹੈ, ਇਹ ਸੋਝੀ ਹੋਣੀ ਹੈ ਕਿ ਸੰਸਾਰ ਦੇ ਵਿੱਚ ਕੋਈ ਸ਼ੈ, ਕੋਈ ਵਸਤੂ, ਕੋਈ ਜੀਵ ਮੇਰੇ ਨਾਲ ਆਤਮਾ ਦੇ ਨਹੀਂ ਨਿਭ ਸਕਦਾ, ਕਿਉਂਕਿ ਆਤਮਾ ਤੇ ਪ੍ਰਮਾਤਮਾ ਦਾ ਮਿਲਨ ਹੀ ਨਾਮ ਦੇ ਨਾਲ ਹੈ, ਬਾਣੀ ਦੇ ਨਾਲ ਹੈ। ਹਰ ਰਸ ਰਸਨਾ ਚਾਖ ਤੂੰ ਤਾਂ ਮਨ ਨਿਰਮਲ ਹੋਈ। ਸਤਿਗੁਰੂ ਜੀ ਕਹਿੰਦੇ ਭਾਈ ਪੰਡਤ, ਹਰੀ ਦਾ ਰਸ ਰਸਨਾ ਦੇ ਨਾਲ, ਜੀਭਾ ਦੇ ਨਾਲ ਚਖਣਾ ਕਰ। ਇਹਦੇ ਨਾਮ ਰਸ ਨੂੰ ਜੀਭਾ ਦੇ ਨਾਲ ਹੀ ਭੋਜਨ ਖਾਣਾ, ਜੀਭਾ ਨਾਲ ਹੀ ਨਾਮ ਪੜ੍ਹਨਾ। ਜੇ ਜੀਭਾ ਨਾਲ ਭੋਜਨ ਖਾਵਾਂਗੇ ਸਰੀਰ ਤੱਕ ਪਹੁੰਚੇਗਾ, ਸਰੀਰ ਨੂੰ ਤੰਦਰੁਸਤ ਰੱਖੇਗਾ, ਤੇ ਜੀਭਾ ਨਾਲ ਨਾਮ ਜਪਾਂਗੇ ਉਹ ਮਨ ਨੂੰ ਤੰਦਰੁਸਤ ਰੱਖੇਗਾ। ਕਹਿੰਦੇ ਜੀਭਾ ਦੇ ਨਾਲ, ਰਸਨਾ ਦੇ ਨਾਲ ਹਰ ਰਸ ਰਸਨਾ ਚਾਖ ਤੂੰ ਤਾਂ ਮਨ ਨਿਰਮਲ ਹੋਈ। ਮਹਾਰਾਜ ਜੀ ਕਹਿੰਦੇ ਤਾਂ ਨੇ ਤਾਂ ਹੀ ਤੇਰੇ ਮਨ ਨੇ ਨਿਰਮਲ ਹੋਣਾ, ਇਹਨੇ ਸੰਤੋਖ ਵਿੱਚ ਆਉਣਾ, ਇਹਨੇ ਰੱਜ ਜਾਣਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ, ਸਤਿਗੁਰ ਮਿਲਿਆ ਮਨ ਸੰਤੋਖੀਐ ਤਾਂ ਫਿਰ ਤ੍ਰਿਸ਼ਨਾ ਭੁੱਖ ਨਾ ਹੋਈ। ਮਹਾਰਾਜ ਜੀ ਕਹਿੰਦੇ ਸਤਿਗੁਰ ਮਿਲਿਐ, ਜਦੋਂ ਸਤਿਗੁਰ ਨਾਲ ਮੇਲ ਹੋ ਜਾਵੇਗਾ, ਮਨ ਸੰਤੋਖੀਐ, ਫਿਰ ਹੀ ਮਨ ਵਿੱਚ ਸੰਤੋਖ ਆਉਣਾ, ਮਨ ਨੇ ਰੱਜਣਾ, ਓਨਾ ਚਿਰ ਨਹੀਂ। ਜਿੰਨਾ ਉਹ ਸਤਿਗੁਰ ਦੇ ਨਾਲ ਸਾਡੀ ਆਤਮਾ ਜੁੜ ਗਈ, ਮਨ ਜੁੜ ਗਿਆ, ਮੇਲ ਹੋ ਗਿਆ, ਤੇ ਮਨ ਨੇ ਟਿਕ ਜਾਣਾ, ਸੰਤੋਖ ਵਿੱਚ ਆ ਜਾਣਾ, ਉਹਦੀ ਭੁੱਖ ਲਹਿ ਜਾਣੀ, ਉਤਰ ਜਾਣੀ ਹੈ, ਤਾਂ ਫਿਰ ਤ੍ਰਿਸ਼ਨਾ ਭੁੱਖ ਨਾ ਹੋਈ। ਜਿਹੜੀ ਤ੍ਰਿਸ਼ਨਾ ਸਾਨੂੰ ਸਤਾਉਂਦੀ ਹੈ ਨਾ, ਲੋਭ ਸਤਾਉਂਦਾ ਹੈ, ਭੁੱਖੇ ਰਹਿੰਦੇ ਹਾਂ ਸਦਾ, ਜਿੰਨਾ ਮਰਜ਼ੀ ਅਸੀਂ ਰੱਜ ਜਾਈਏ ਪਦਾਰਥਾਂ ਪੱਖੋਂ, ਚੀਜ਼ਾਂ ਪੱਖੋਂ, ਫਿਰ ਵੀ ਸਾਡਾ ਮਨ ਭੁੱਖਾ ਹੀ ਰਹਿੰਦਾ, ਉਹ ਮੰਗਦਾ ਕਿ ਹੋਰ ਮਿਲ ਜਾਵੇ। ਦੇਖ ਲਓ ਆਪਾਂ ਜਿੰਨਾ ਮਰਜ਼ੀ ਪ੍ਰਾਪਤੀ ਕਰ ਲਈਏ, ਮਨ ਆਪਣਾ ਉਹੀ ਕਹੇਗਾ ਵੀ ਹੋਰ ਕੁਝ ਪ੍ਰਾਪਤ ਹੋ ਜੇ, ਹਜੇ ਹੋਰ ਧਨ ਮਿਲ ਜੇ, ਹੋਰ ਪਦਾਰਥ ਮਿਲ ਜਾਣ, ਹੋਰ ਮੈਂ ਇਕੱਠਾ ਕਰ ਲਾਂ ਧੀਆਂ ਪੁੱਤਰਾਂ ਵਾਸਤੇ, ਰਿਸ਼ਤੇਦਾਰਾਂ ਵਾਸਤੇ, ਆਪਣੇ ਵਾਸਤੇ। ਇਹ ਚਾਹ ਜਿਹੜੀ ਇਹਨੂੰ ਪੂਰੀ ਕਰਦੇ ਕਰਦੇ ਨਿਬੇੜ ਬੰਨਿਆ ਜ਼ਿੰਦਗੀ ਨਿਬੜ ਜਾਂਦੀ ਹੈ। ਪਰ ਚਾਹ ਜਿਹੜੀ ਇਹਨਾਂ ਤਾਂਘ ਹੈ, ਇਹ ਮਨ ਦੀ ਜਿਹੜੇ ਫੁਰਨਿਆਂ ਦੀ, ਇਹ ਪੂਰੀ ਨਹੀਂ ਕਰ ਪਾਉਂਦੇ, ਉਹਦੀ ਜ਼ਿੰਦਗੀ ਵੀ ਸਾਡੀ ਛੋਟੀ ਪੈ ਜਾਂਦੀ ਹੈ। ਇੱਕੋ ਹੀ ਮਹਾਰਾਜ ਜੀ ਕਹਿੰਦੇ ਰਸਤਾ ਸਤਿਗੁਰੂ ਜੀ ਦੱਸਦੇ ਹਨ। ਦੇਖੋ ਜਿੱਥੇ ਪੰਡਤ ਨੂੰ ਕਹਿ ਰਹੇ ਹਨ, ਉਹ ਸਾਨੂੰ ਵੀ ਨਾਲ ਦੱਸ ਰਹੇ ਹਨ। ਸਤਿਗੁਰੂ ਜੀ ਕਹਿੰਦੇ ਭਾਈ ਸਤਿਗੁਰ ਮਿਲਿਆ ਮਨ ਸੰਤੋਖੀਐ। ਤੇ ਮਹਾਰਾਜ ਜੀ ਕਹਿੰਦੇ ਜਦੋਂ ਮੇਲ ਹੋ ਗਿਆ ਬਾਣੀ ਰਾਹੀਂ ਤੇ ਮਨ ਆਪਣੇ ਆਪ ਸਹਿਜੇ ਸਹਿਜੇ ਸੰਤੋਖ ਵਿੱਚ ਆਏਗਾ। ਤੇ ਜਦੋਂ ਪਤਾ ਲੱਗ ਗਿਆ ਕਿ ਚੀਜ਼ਾਂ ਦਾ, ਸੰਸਾਰੀ ਪਦਾਰਥਾਂ ਦਾ ਆਤਮਾ ਤੱਕ ਕੋਈ ਲੈਣ ਦੇਣ ਨਹੀਂ, ਫਿਰ ਆਪਣੇ ਆਪ ਮਨ ਉਹਦੇ ਚਰਨਾਂ ਵਿੱਚ ਟਿਕਣਾ ਸ਼ੁਰੂ ਹੋਏਗਾ। ਫਿਰ ਤ੍ਰਿਸ਼ਨਾ ਭੁੱਖ ਨਾ ਹੋਈ, ਫਿਰ ਤ੍ਰਿਸ਼ਨਾ ਦੀ ਜਿਹੜੀ ਭੁੱਖ ਹੈ ਉਹ ਲਹਿ ਜਾਵੇਗੀ। ਨਾਮ ਨਿਧਾਨ ਪਾਇਆ ਪਰ ਘਰ ਜਾਏ ਨਾ ਕੋਏ। ਮਹਾਰਾਜ ਜੀ ਕਹਿੰਦੇ ਨਾਮ ਦਾ ਨਿਧਾਨ ਜਦੋਂ ਖਜ਼ਾਨਾ ਪਾ ਲਿਆ, ਫਿਰ ਪਰਾਏ ਘਰ ਵਿੱਚ ਜਾਣ ਦੀ ਲੋੜ ਨਹੀਂ। ਭਾਵ ਕਿ ਦੂਜੀਆਂ ਮੂਰਤੀਆਂ ਅੱਗੇ, ਫੋਟੋਆਂ ਅੱਗੇ, ਲੋਕਾਂ ਅੱਗੇ, ਮੜੀਆਂ ਤੇ ਜਾ ਕੇ, ਪੀਰਾਂ ਤੇ ਜਾ ਕੇ ਸਿਰ ਮਾਰਨ ਦੀ ਲੋੜ ਨਹੀਂ ਪੈਣੀ।
ਮਹਾਰਾਜ ਜੀ ਕਹਿ ਰਹੇ ਨੇ, ਤੀਜੇ ਪਾਤਸ਼ਾਹ ਜੀ ਗੁਰੂ ਅਮਰਦਾਸ ਜੀ ਕਹਿੰਦੇ, ਬ੍ਰਾਹਮਣ ਜੀ ਫਿਰ ਦੂਜੇ ਪਾਸੇ ਭੱਜਣ ਦੀ ਲੋੜ ਨਹੀਂ, ਜਦੋਂ ਨਿਧਾਨ ਖਜ਼ਾਨਾ ਹੀ ਪ੍ਰਾਪਤ ਹੋ ਗਿਆ। ਕਹਿੰਦੇ ਜਦੋਂ ਪਿਓ ਦੇ ਘਰ ਵਿੱਚ ਸਭ ਕੁਝ ਹੈ, ਫਿਰ ਚਾਚਿਆਂ ਤਾਇਆਂ ਮਗਰ ਕਦੋਂ ਭੱਜਣਾ, ਕਾਹਨੂੰ ਲੋੜ ਹੈ? ਮਹਾਰਾਜ ਜੀ ਕਹਿੰਦੇ ਨਾਮ ਨਿਧਾਨ ਪਾਇਆ ਪਰ ਘਰ ਪਰਾਏ ਘਰ ਜਾ ਕੇ ਮੰਗਣ ਦੀ, ਹੱਥ ਅੱਡਣ ਦੀ ਫਿਰ ਲੋੜ ਨਹੀਂ ਪੈਣੀ। ਜਿਵੇਂ ਇੱਕ ਰਾਜਾ ਸੀ, ਇੱਥੋਂ ਛੋਟੀ ਜਿਹੀ ਉਦਾਹਰਨ ਸਾਖੀ ਪੈਦਾ ਹੁੰਦੀ ਹੈ। ਕੋਈ ਰਾਜਾ ਸੀ, ਉਹ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਜਾਂਦਾ ਤੇ ਸ਼ਿਕਾਰ ਖੇਡਦਿਆਂ ਖੇਡਦਿਆਂ ਸਮਾਂ ਲੰਘ ਜਾਂਦਾ, ਉਹ ਰਸਤਾ ਭੁੱਲ ਜਾਂਦਾ ਤੇ ਬਾਕੀ ਦੇ ਜਿਹੜੇ ਨਾਲ ਸਿਪਾਹੀ ਹੁੰਦੇ ਹਨ ਉਹ ਅੱਗੇ ਪਿੱਛੇ ਲੰਘ ਜਾਂਦੇ ਹਨ, ਇਕੱਲਾ ਰਹਿ ਜਾਂਦਾ ਜੰਗਲ ਵਿੱਚ। ਤੇ ਨਾਲ ਨਾਲ ਘੋੜੇ ਦੇ ਉੱਤੇ ਚੱਲਦਾ ਚੱਲਦਾ ਕਿ ਜ਼ਿਮੀਂਦਾਰ ਮਿਲਦਾ ਉਹਨੂੰ। ਖੇਤਾਂ ਵਿੱਚ ਜਿਵੇਂ ਡੇਰੇ ਹੁੰਦੇ ਹਨ ਜ਼ਿਮੀਂਦਾਰਾਂ ਦੇ ਘਰਾਂ, ਖੇਤਾਂ ਦੇ ਵਿੱਚ ਹੀ ਘਰ ਕੋਠੀਆਂ ਬਣਾਈਆਂ ਹੁੰਦੀਆਂ, ਉੱਧਰ ਉਸ ਸਮੇਂ ਵੀ ਇਸਾ ਹੀ ਸੀ। ਤੇ ਜੰਗਲ ਤੋਂ ਬਾਹਰ ਖੇਤ ਦੇ ਵਿੱਚ ਇੱਕ ਜ਼ਿਮੀਂਦਾਰ ਬੈਠਾ ਹੁੰਦਾ, ਉਹਦੇ ਕੋਲ ਚਲਾ ਜਾਂਦਾ। ਉਹਨੂੰ ਪਤਾ ਨਹੀਂ ਹੁੰਦਾ ਵੀ ਇਹ ਰਾਜਾ ਹੈ। ਜਾ ਕੇ ਕਹਿੰਦਾ ਕਿ ਜਲ ਪਾਣੀ ਕਰਾਓ ਵੀ ਪਿਆਸ ਲੱਗੀ ਹੋਈ ਹੈ। ਤੇ ਉਹ ਜਿਹੜਾ ਜ਼ਿਮੀਂਦਾਰ ਸੀ ਉਹ ਭੋਲਾ ਭਾਲਾ ਸੀ, ਉਹਨੇ ਸੇਵਾ ਕੀਤੀ, ਜਲ ਪਾਣੀ ਕਰਾਇਆ, ਆਓ ਭਗਤ ਕੀਤੀ, ਮੰਜੇ ਤੇ ਬਿਠਾਇਆ ਤੇ ਕਹਿਣ ਲੱਗਾ ਵੀ ਤੈਨੂੰ ਪਤਾ ਕਿ ਮੈਂ ਰਾਜਾ ਵਾਂ, ਕਿ ਮੇਰੇ ਕੋਲ ਸਭ ਕੁਝ ਹੈ, ਮੇਰੇ ਤੋਂ ਜਾਣ ਤੋਂ ਪਹਿਲਾਂ ਕੁਝ ਮੰਗ ਲੈ, ਮੈਂ ਤੈਨੂੰ ਦਵਾਂਗਾ। ਜਦੋਂ ਸਮਾਂ ਆਏਗਾ, ਕਿਤੇ ਲੋੜ ਪਏਗੀ, ਮੇਰੇ ਸ਼ਹਿਰ ਆਈ ਤੇ ਮੈਂ ਤੈਨੂੰ ਜੋ ਤੈਨੂੰ ਚਾਹੀਦਾ ਹੋਏਗਾ ਮੈਂ ਦੇਵਾਂਗਾ। ਤੂੰ ਚਲਾ ਜਾਂਦਾ ਰਾਜਾ, ਉਹ ਜ਼ਿਮੀਂਦਾਰ ਭੋਲਾ ਭਾਲਾ ਖੇਤ ਵਿੱਚ ਕੰਮ ਕਰਦਾ, ਸਮਾਂ ਗੁਜ਼ਰਨ ਤੇ ਉਸ ਸ਼ਹਿਰ ਵਿੱਚ ਕਿਤੇ ਜਾਣ ਉਹਨੂੰ ਹੁੰਦਾ। ਸ਼ਹਿਰ ਜਾਂਦਾ ਤੇ ਮਨ ਦੇ ਵਿੱਚ ਚੇਤਾ ਆ ਜਾਂਦਾ ਕਿ ਇੱਕ ਰਾਜਾ ਮਿਲਿਆ ਸੀ ਇੱਕ ਵਾਰੀ, ਉਹ ਕਹਿੰਦਾ ਸੀ ਕਿ ਮੈਂ ਇਸ ਸ਼ਹਿਰ ਦਾ ਵਾਂ, ਮੈਂ ਜਾ ਕੇ ਮਿਲ ਕੇ ਆਵਾਂ, ਦੇਖ ਕੇ ਆਵਾਂ, ਸੱਚੀ ਗੱਲ ਹੈ। ਉਹ ਪੁੱਛਦਾ ਪਛਾਣਦਾ ਇੱਕ ਆਦਮੀ ਨੂੰ ਪੁੱਛਦਾ ਕਿ ਇੱਥੇ ਰਾਜਾ ਹੈ ਇਸ ਨਾਮ ਦਾ ਤੇ ਮੈਂ ਉਹਨੂੰ ਮਿਲਣਾ ਚਾਹੁੰਦਾ ਵਾਂ। ਤੇ ਉਹ ਅਚਾਨਕ ਤੱਕ ਹੀ ਉਹ ਜਿਹੜਾ ਆਦਮੀ ਹੈ ਉਹ ਰਾਜੇ ਦਾ ਖਾਸ ਆਦਮੀ ਸੀ। ਇਹ ਕਹਿੰਦਾ ਠੀਕ ਹੈ, ਰਾਜੇ ਨੂੰ ਤੂੰ ਮਿਲਣਾ, ਰਾਜਾ ਮਿਲ ਜਾਵੇਗਾ। ਹੁਣ ਇਸ ਟਾਈਮ ਰਾਜਾ ਜਿਹੜਾ ਮੁਸਲਮਾਨ ਰਾਜਾ ਸੀ, ਕਹਿੰਦਾ ਉਹ ਨਮਾਜ਼ ਤੇ ਇਸ ਜਗ੍ਹਾ ਤੇ ਮਸਜਿਦ ਵਿੱਚ ਨਮਾਜ਼ ਕਰਦਾ ਪਿਆ, ਤੂੰ ਜਾ ਕੇ ਉਹਨੂੰ ਮਿਲ ਲੈ। ਤੇ ਉਹ ਕਹਿੰਦਾ ਠੀਕ ਹੈ, ਮੈਨੂੰ ਮੈਂ ਕਦੀ ਮਸਜਿਦ 'ਚ ਨਹੀਂ ਗਿਆ, ਮੈਨੂੰ ਨਹੀਂ ਪਤਾ ਨਮਾਜ਼ ਕੀ ਹੁੰਦੀ ਹੈ, ਮੈਨੂੰ ਲੈ ਕੇ ਚੱਲ। ਤੇ ਉਹ ਰਾਜੇ ਦੇ ਪਾਸ ਉਹ ਜ਼ਿਮੀਂਦਾਰ ਨੂੰ ਲੈ ਜਾਂਦਾ ਤੇ ਕਹਿੰਦਾ ਉਹ ਸਾਹਮਣੇ ਰਾਜਾ ਜਿਹੜਾ ਨਮਾਜ਼ ਕਰ ਰਿਹਾ ਹੈ, ਜਦੋਂ ਨਮਾਜ਼ ਪੂਰੀ ਹੋਏਗੀ ਤੂੰ ਮਿਲ ਲਵੀਂ, ਇੱਥੇ ਬਹਿ ਜਾ। ਤੇ ਉਹ ਚਲਾ ਜਾਂਦਾ। ਜਦੋਂ ਨਮਾਜ਼ ਪੂਰੀ ਹੁੰਦੀ ਹੈ, ਨਮਾਜ਼ ਕਰਦਾ ਰਾਜਾ, ਤੇ ਉਹ ਜ਼ਿਮੀਂਦਾਰ ਸਾਰਾ ਕੌਤਕ ਦੇਖਦਾ ਰਹਿੰਦਾ, ਕਿਉਂਕਿ ਨਮਾਜ਼ ਦੇ ਵਿੱਚ ਚਾਰੇ ਪਾਸੇ ਮੁਖ ਮੋੜ ਕੇ ਨਵਾਜ਼ ਕਰਦੇ ਹਨ ਤੇ ਨਮਸਕਾਰ ਕਰਦੇ ਹਨ ਅੱਲਾ ਨੂੰ। ਤੇ ਉਹ ਵਾਰ-ਵਾਰ ਮੱਥਾ ਟੇਕਦਾ ਧਰਤੀ ਤੇ, ਹੱਥ ਉੱਪਰ ਨੂੰ ਕਰਕੇ ਮੰਗਦਾ ਉਹ ਪਰਮੇਸ਼ਰ ਤੋਂ, ਅੱਲਾ ਤੋਂ। ਉਹ ਸਾਰਾ ਕੁਝ ਦੇਖਦਾ ਹੋਇਆ ਰਾਜਾ ਜਦੋਂ ਉੱਠ ਕੇ ਹੁੰਦਾ, ਨਮਾਜ਼ ਪੂਰੀ ਹੁੰਦੀ ਹੈ, ਮਿਲਦਾ। ਜ਼ਿਮੀਂਦਾਰ ਕਹਿੰਦਾ ਕਿ ਆਪਾਂ ਬਹੁਤ ਚਿਰ ਪਹਿਲੋਂ ਜੰਗਲ 'ਚ ਬਾਹਰ ਖੇਤਾਂ 'ਚ ਮੇਰਿਆਂ 'ਚ ਤੁਸੀਂ ਮੈਨੂੰ ਮਿਲੇ ਸੀ। ਤੇ ਰਾਜਾ ਭੁੱਲ ਜਾਂਦਾ, ਹੁਣ ਚੇਤੇ ਕਰਾਂਦਾ ਕਿ ਇੰਨੇ ਸਮਾਂ ਪਹਿਲੋਂ ਤੁਸੀਂ ਗੁਜ਼ਰਦੇ ਹੋਏ ਮੇਰੇ ਕੋਲ ਆਏ ਸੀ। ਤੇ ਜਦੋਂ ਯਾਦ ਹੁੰਦਾ, ਰਾਜਾ ਕਹਿੰਦਾ ਦੱਸ ਫਿਰ ਤੈਨੂੰ ਕੀ ਚਾਹੀਦਾ, ਕਿਹੜੀ ਵਸਤੂ ਚਾਹੀਦੀ ਹੈ, ਕਿਹੜੇ ਕਾਹਦੇ ਕਿਸ ਕੰਮ ਵਾਸਤੇ ਤੂੰ ਆਇਆ ਹੈ? ਤੇ ਰਾਜੇ ਨੂੰ ਦੇਖੋ ਸਵਾਲ ਕਰ ਦਿੰਦਾ ਜ਼ਿਮੀਂਦਾਰ, ਕਹਿੰਦਾ ਰਾਜਨ ਤੁਸੀਂ ਦੱਸੋ ਵੀ ਤੁਸੀਂ ਨਮਾਜ਼ ਕਰ ਰਹੇ ਸੀ ਤੇ ਹੱਥ ਉੱਤੇ ਕਰ ਕਰਕੇ ਕੀ ਮੰਗਦੇ ਸੀ? ਉਹ ਰਾਜਾ ਜਵਾਬ ਦਿੰਦਾ ਕਿ ਅਸੀਂ ਪਰਮਾਤਮਾ ਤੋਂ, ਅੱਲਾ ਤੋਂ ਹੱਥ ਕਰਕੇ ਮੰਗਣਾ ਕਰਦੇ ਹਾਂ, ਅਸੀਂ ਉਹਦੇ ਦਰ ਦੇ ਮੰਗਤੇ ਹਾਂ। ਦੇਖੋ ਉਹਦਾ ਜਵਾਬ ਕੀ ਸੀ ਜ਼ਿਮੀਂਦਾਰ ਦਾ, ਕਹਿੰਦਾ ਫਿਰ ਜੇ ਤੂੰ ਮੰਗਤਾ ਹੈ ਤੇ ਫਿਰ ਮੈਂ ਮੈਨੂੰ ਕਿੱਥੋਂ ਦੇਂਗਾ? ਕਹਿੰਦਾ ਤਾਂ ਤੂੰ ਤਾਂ ਖੁਦ ਮੰਗਤਾ ਪਰਮੇਸ਼ਰ ਦਾ ਤੇ ਮੈਨੂੰ ਕਹਿੰਦਾ ਮੇਰੇ ਕੋਲ ਵਸਤੂ ਮੰਗ, ਇਸ ਕਰਕੇ ਮੈਂ ਮੰਗਤਿਆਂ ਕੋਲ ਨਹੀਂ ਮੰਗਣਾ, ਮੈਂ ਵੀ ਉਸ ਠਾਕੁਰ ਕੋਲ ਹੀ ਮੰਗਾਂਗਾ, ਮੈਂ ਵੀ ਅੱਲਾ ਕੋਲ ਮੰਗਾਂਗਾ। ਫਿਰ ਤੂੰ ਜੇ ਮੰਗਤਾ ਹੀ ਹੈ, ਤੂੰ ਉਹਦੇ ਕੋਲ ਮੰਗ ਕੇ ਚੀਜ਼ ਸ਼ੈ ਮੈਨੂੰ ਦੇਣੀ ਹੈ, ਫਿਰ ਮੈਂ ਤੇਰੇ ਕੋਲ ਨਹੀਂ ਅੱਜ ਤੋਂ ਬਾਅਦ ਮੰਗਦਾ। ਇਹਦੇ ਚੋਂ ਸਿੱਖਿਆ ਮਿਲਦੀ ਕਿ ਉਹ ਪਰਮਾਤਮਾ ਹੀ ਸਾਰਿਆਂ ਨੂੰ ਦਿੰਦਾ, ਭਾਵੇਂ ਕੋਈ ਰਾਜਾ, ਭਾਵੇਂ ਕੋਈ ਪਰਜਾ, ਭਾਵੇਂ ਕੋਈ ਸ਼ਾਹੂਕਾਰ ਹੈ, ਜਿੰਨਾ ਕੁਝ ਉਹਦੇ ਕੋਲ ਹੈ ਉਹ ਪਰਮਾਤਮਾ ਦਾ ਦਿੱਤਾ ਅਸੀਂ ਸਾਰੇ ਵਰਤਦੇ ਹਾਂ। ਪਿਛਲੇ ਕਰਮਾਂ ਦਾ ਸਾਰਿਆਂ ਨੂੰ ਆਪੋ ਆਪਣਾ ਧਨ ਮਿਲਿਆ ਹੋਇਆ ਤੇ ਅਸੀਂ ਖਾ ਪੀ ਰਹੇ ਹਾਂ, ਤੇ ਇਹਦਾ ਸ਼ੁਕਰ ਹੀ ਕਰ ਸਕਦੇ ਹਾਂ ਅਸੀਂ ਮਾਲਕ ਦਾ, ਜਿੰਨੇ ਉਹਨੇ ਸਾਨੂੰ ਸੁੱਖ ਦਿੱਤੇ ਨੂੰ ਮਾਲਕ ਦੀ ਕਿਰਪਾ ਹੈ ਜਿਹਦੇ ਕਰਕੇ ਅਸੀਂ ਇਹ ਸੁੱਖ ਆਨੰਦ ਲੈ ਰਹੇ ਹਾਂ। ਤੇ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਉਹ ਗਿਆਨ ਪੰਡਤ ਨੂੰ ਬਖਸ਼ਦੇ ਹਨ, ਕਹਿੰਦੇ ਭਾਈ ਉਹਦਾ ਨਾਨ ਖਜ਼ਾਨਾ ਜਦੋਂ ਪਾ ਲਿਆ ਫਿਰ ਪਰਾਏ ਘਰ ਵਿੱਚ ਮੰਗਣ ਦੀ ਲੋੜ ਨਹੀਂ, ਫਿਰ ਤਾਂ ਦਾਤਾਂ ਮਾਲਕ ਤੋਂ ਮੰਗਣੀਆਂ ਚਾਹੀਦੀਆਂ, ਉਹ ਪ੍ਰਮਾਤਮਾ ਦੇ ਘਰ ਹੀ ਸਭ ਕੁਝ ਹੈ, ਪਰਾਏ ਘਰ ਜਾਣ ਦੀ ਲੋੜ ਨਹੀਂ ਜਦੋਂ ਪ੍ਰਾਪਤੀ ਹੋ ਗਈ। ਕਥਨੀ ਬਦਨੀ ਜੇ ਕਰੇ ਮਨਮੁਖ ਬੂਝ ਨਾ ਹੋਏ। ਪਰ ਮਹਾਰਾਜ ਜੀ ਕਹਿੰਦੇ ਮਨਮੁਖ ਦੀ ਬਿਰਤੀ ਐਸੀ ਹੈ, ਉਹ ਕਥਨੀ ਬਦਨੀ ਤਾਂ ਕਰਦਾ, ਗੱਲਾਂ ਤਾਂ ਬਹੁਤ ਕਰਦਾ। ਸਤਿਗੁਰੂ ਜੀ ਕਹਿੰਦੇ ਕਹਿੰਦੇ ਉਹ ਕਥਾ ਵੀ ਕਰਦਾ, ਵਿਚਾਰ ਕਰਦਾ, ਗੱਲਾਂ ਕਰਕੇ ਸੁਣਾਉਂਦਾ। ਮਹਾਰਾਜ ਜੀ ਕਹਿੰਦੇ ਜੇ ਕਰੇ ਮਨਮੁਖ ਪਰ ਆਪਣੇ ਆਪ ਨੂੰ ਨਹੀਂ ਬੁੱਝਦਾ, ਬਾਹਰ ਪੱਖੋਂ ਲੋਕਾਂ ਨੂੰ ਸਿੱਖਿਆ ਦਿੰਦਾ, ਵਿਚਾਰ ਕਰਦਾ, ਬਚਨ ਕਰਦਾ, ਪਰ ਮੰਨਦੇ ਉਹਦੀ ਮਨ ਦੀ ਬਿਰਤੀ ਉੱਥੇ ਹੀ ਟਿਕੀ ਹੁੰਦੀ ਹੈ, ਬੁੱਝ ਨਹੀਂ ਪਾਉਂਦਾ ਉਹ ਮਾਲਕ ਨੂੰ। ਗੁਰਮਤੀ ਘਟ ਚਾਨਣਾ ਹਰ ਨਾਮ ਪਾਵੈ ਸੋਏ। ਤੇ ਸਤਿਗੁਰੂ ਜੀ ਕਹਿੰਦੇ ਗੁਰੂ ਦੀ ਮੱਤ ਦੇ ਨਾਲ ਇਹ ਘਟ ਦੇ ਵਿੱਚ ਪਿਆਰਿਓ ਚਾਨਣ ਹੋਣਾ।
ਗੁਰਮਤੀ ਘਟ ਚਾਨਣਾ। ਮਹਾਰਾਜ ਜੀ ਕਹਿੰਦੇ ਪੰਡਤ ਜੀ, ਇਹ ਗੁਰੂ ਦੀ ਮੱਤ ਲੈ ਕੇ ਤੇਰੇ ਘਟ ਦੇ ਵਿੱਚ, ਸਾਡੇ ਹਿਰਦੇ ਵਿੱਚ ਚਾਨਣ ਹੁੰਦਾ ਹੈ, ਇਹ ਘਟ ਦੇ ਅੰਦਰ ਪ੍ਰਕਾਸ਼ ਹੁੰਦਾ, ਹਰ ਨਾਮ ਪਾਵੈ ਕੋਏ। ਮਹਾਰਾਜ ਜੀ ਕਹਿੰਦੇ ਭਾਈ ਕੋਈ ਵਿਰਲਾ ਜਿਹੜਾ ਨਾਮ ਨੂੰ ਪਾ ਲੈਂਦਾ, ਉਹ ਹਿਰਦੇ ਵਿੱਚ ਗਿਆਨ ਪ੍ਰਾਪਤ ਕਰ ਲੈਂਦਾ। ਸੁਣ ਸਾਸਤਰ ਤੂੰ ਨਾ ਬੁੱਝੀ ਤਾਂ ਫਿਰ ਬਾਰੋ ਬਾਰ। ਤੇ ਮਹਾਰਾਜ ਜੀ ਕਹਿੰਦੇ ਜੇ ਸ਼ਾਸਤਰ ਪੜ੍ਹ ਕੇ ਵੀ, ਸਿਮਰਤੀਆਂ ਪੜ੍ਹ ਕੇ ਵੀ ਉਹਨੂੰ ਬੁੱਝ ਨਾ ਪਾਏ, ਕਹਿੰਦੇ ਕਿੰਨੇ ਚਿਰ ਦਾ ਤੁਸੀਂ ਗਿਆਨ ਦਾ ਢੰਡੋਰਾ ਦੇ ਰਹੇ ਹੋ ਸਾਡੇ ਸਾਹਮਣੇ ਆਣ ਕੇ ਕਿ ਮੇਰੇ ਕੋਲ ਬੜਾ ਗਿਆਨ ਹੈ, ਮੇਰੇ ਕੋਲ ਬੜੇ ਗ੍ਰੰਥਾਂ ਦਾ ਗਿਆਨ ਹੈ, ਕਿੰਨੀ ਪੰਡ ਤੁਸੀਂ ਗ੍ਰੰਥਾਂ ਦੀ ਚੁੱਕੀ ਹੋਈ ਹੈ। ਸੁਣ ਸ਼ਾਸਤਰ ਸਿਮਰਤੀਆਂ ਵੇਦ ਅਸੀਂ ਪੜ੍ਹੇ ਹੋਏ ਹਨ, ਸਾਡੇ ਵਰਗਾ ਕੋਈ ਗਿਆਨੀ ਨਹੀਂ। ਤੇ ਮਹਾਰਾਜ ਜੀ ਕਹਿੰਦੇ ਇਹਨਾਂ ਦਾ ਕੋਈ ਲਾਭ ਨਹੀਂ ਹੈ। ਸੁਣ ਸਿਮਰਤ ਤੂੰ ਨਾ ਬੁੱਝੀ ਤਾਂ ਫਿਰੇ ਬਾਰੋ ਬਾਰ। ਕਹਿੰਦੇ ਜੇ ਇਹਨਾਂ ਨੂੰ ਪੜ੍ਹ ਕੇ ਵੀ ਬੁੱਝ ਨਹੀਂ ਪਾਇਆ, ਮਾਲਕ ਦੀ ਅਵਸਥਾ ਨੂੰ ਜਾਣ ਨਹੀਂ ਪਾਇਆ, ਉਸ ਉਸੇ ਤੱਕ ਤੇਰੀ ਪਹੁੰਚ ਨਹੀਂ ਹੋ ਪਾਈ, ਕਹਿੰਦੇ ਫਿਰ ਵਾਰ-ਵਾਰ ਤਾਂ ਜੰਮਣ ਮਰਨ ਚ ਆਉਣਾ ਹੀ ਪੈਣਾ। ਸੋ ਮੂਰਖ ਜੋ ਆਪ ਨਾ ਪਛਾਣੀ, ਸੱਚ ਨਾ ਧਰੇ ਪਿਆਰ। ਮਹਾਰਾਜ ਜੀ ਕਹਿੰਦੇ ਫਿਰ ਤਾਂ ਮੂਰਖ ਹੋ ਤੁਸੀਂ। ਸੋ ਮੂਰਖ ਜੋ ਆਪ ਨਾ ਪਛਾਣੇ, ਕਹਿੰਦੇ ਨਾ ਆਪਣੇ ਆਪ ਨੂੰ ਨਹੀਂ ਪਛਾਣਿਆ, ਆਪਣੀ ਪਛਾਣ ਨਹੀਂ ਕੀਤੀ, ਆਪਣੇ ਅੰਦਰ ਪਏ ਵਿਕਾਰਾਂ ਨੂੰ ਨਹੀਂ ਬਾਹਰ ਕੱਢ ਪਾਏ। ਇਹ ਮਹਾਰਾਜ ਜੀ ਕਹਿੰਦੇ ਫਿਰ ਸੱਚ ਧਰੇ ਪਿਆਰ। ਕਹਿੰਦੇ ਸੱਚੇ ਦੇ ਨਾਲ ਕਿਸ ਤਰ੍ਹਾਂ ਤੇਰਾ ਪਿਆਰ ਹੈ? ਕਹਿੰਦੇ ਫਿਰ ਤਾਂ ਤੇਰੀ ਮੁਹੱਬਤ ਸੱਚੇ ਨਾਲ ਹੈ ਹੀ ਨਹੀਂ, ਫਿਰ ਤੇ ਗ੍ਰੰਥਾਂ ਨਾਲ ਮੁਹੱਬਤ ਹੈ, ਬਾਹਰਲੀਆਂ ਚੀਜ਼ਾਂ ਨਾਲ ਮੁਹੱਬਤ ਹੈ। ਮਹਾਰਾਜ ਜੀ ਕਹਿੰਦੇ ਪੰਡਤ ਜੀ ਫਿਰ ਤਾਂ ਮੂਰਖਤਾ ਹੀ ਕਰ ਰਹੇ ਹੋ ਤੁਸੀਂ। ਕਹਿੰਦੇ ਸੋ ਮੂਰਖ ਜੋ ਆਪ ਨਾ ਪਛਾਣੇ, ਜਿੰਨਾ ਚਿਰ ਆਪਣੇ ਆਪ ਦੀ ਪਛਾਣ ਨਹੀਂ ਸਾਨੂੰ ਆਉਂਦੀ, ਸਤਿਗੁਰੂ ਜੀ ਕਹਿੰਦੇ ਓਨਾ ਚਿਰ ਅਸੀਂ ਮੂਰਖਤਾ ਹੀ ਕਰ ਰਹੇ ਹਾਂ। ਜਿੰਨਾ ਮਰਜ਼ੀ ਪੜ੍ਹ ਲਈਏ, ਲਿਖ ਲਈਏ, ਵਿਚਾਰ ਕਰ ਲਈਏ, ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਉਹਦੇ ਨਾਲ ਪ੍ਰੇਮ ਨਹੀਂ, ਸਾਡੀ ਉਹਦੇ ਨਾਲ ਇਸ਼ਕ ਨਹੀਂ ਇਸ ਪਰਮਾਤਮਾ ਨਾਲ, ਜਿੰਨਾ ਚਿਰ ਭਗਤੀ ਨਹੀਂ, ਮਹਾਰਾਜ ਜੀ ਕਹਿੰਦੇ ਓਨਾ ਚਿਰ ਪ੍ਰੇਮ ਜਾਗਦਾ ਨਹੀਂ। ਸੱਚੈ ਜਗਤ ਢਕਾਇਆ, ਸੱਚੈ ਜਗਤ ਢਕਾਇਆ, ਕਹਿਣਾ ਕਿਛੂ ਨਾ ਜਾਏ। ਮਹਾਰਾਜ ਜੀ ਕਹਿੰਦੇ ਸੱਚੇ ਦਾ ਜਗਤ ਹੈ, ਜਿਵੇਂ ਉਹ ਚਲਾ ਰਿਹਾ ਤਿਵੇਂ ਚੱਲ ਰਿਹਾ ਹੈ। ਉਹ ਸੱਚੇ ਦੀ ਦੁਨੀਆ ਹੈ, ਇਹ ਸੰਸਾਰ ਹੈ, ਜਗਤ ਹੈ ਜਿਹੜਾ ਢਹਿਕਾਇਆ। ਕਹਿੰਦੇ ਉਹਨੇ ਆਪਣੇ ਵਸ ਵਿੱਚ ਡਕਾਇਆ ਹੋਇਆ, ਰੱਖਿਆ ਹੋਇਆ, ਕਹਿਣਾ ਕਿਛੂ ਨਾ ਜਾਏ। ਕਿਸੇ ਦੇ ਕਹਿਣ ਨਾਲ ਮਹਾਰਾਜ ਜੀ ਕਹਿੰਦੇ ਕੁਝ ਨਹੀਂ ਹੁੰਦਾ। ਨਾ ਮਰਜ਼ੀ ਕੋਈ ਰੌਲਾ ਪਾਈ ਜਾਏ, ਕਹੀ ਜਾਏ ਆਹ ਕਰ ਦੋ, ਉਹ ਕਰ ਦੋ, ਆਹ ਹੋ ਜਾਏਗਾ। ਤੇ ਸਤਿਗੁਰੂ ਜੀ ਜਵਾਬ ਦਿੰਦੇ ਹਨ, ਕਹਿੰਦੇ ਸੱਚਾ ਜਗਤ ਡਹਿਕਾਇਆ, ਉਹਨੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਹੈ, ਕਹਿਣਾ ਕਿਛੂ ਨਾ ਜਾਏ। ਕਹਿੰਦੇ ਕਹਿਣ ਕੁਛ ਕਰਨ ਦੇ ਨਾਲ ਕੁਝ ਨਹੀਂ ਹੋਣਾ ਉਹਦੀ ਕਿਰਪਾ ਤੋਂ ਬਿਨਾਂ। ਨਾਨਕ ਜੋ ਤਿਸ ਭਾਵੈ ਸੋ ਕਰੇ।
ਜਿਉ ਤਿਸ ਕੀ ਰਜਾਏ। ਮਹਾਰਾਜ ਜੀ ਕਹਿੰਦੇ ਨਾਨਕ ਜੋ ਤਿਸ ਭਾਵੈ, ਜੋ ਉਹਨੂੰ ਭਾਉਂਦਾ ਉਹੀ ਕੁਝ ਮਾਲਕ ਦੇ ਹੁਕਮ ਅਨੁਸਾਰ ਹੁੰਦਾ। ਜੋ ਨਾਨਕ ਜੋ ਤਿਸ ਭਾਵੈ ਸੋ ਕਰੈ, ਉਹੀ ਮਨੁੱਖ ਕਰਦਾ ਸੰਸਾਰ ਵਿੱਚ ਵਿਚਰ ਕੇ ਹੋਏ ਜੋ ਮਾਲਕ ਕਰਾਂਦਾ, ਇਸ ਕਰਕੇ ਉਹਦੀ ਰਜ਼ਾ ਤੋਂ ਬਿਨਾਂ ਕੋਈ ਵੀ ਚੀਜ਼ ਨਹੀਂ ਹੁੰਦੀ। ਜੋ ਤਿਸ ਕੀ ਰਜਾਏ, ਜਿਵੇਂ ਉਸੇ ਉਹਦੀ ਰਜ਼ਾ ਹੈ, ਜਿਵੇਂ ਉਹ ਚਾਹੁੰਦਾ ਹੈ ਮਾਲਕ ਪਿਆਰਿਓ, ਉਵੇਂ ਹੀ ਸਾਰਾ ਕੁਝ ਸਾਡੀ ਜ਼ਿੰਦਗੀ ਵਿੱਚ ਵਾਪਰਦਾ ਹੁੰਦਾ ਹੈ। ਉਹਦੀ ਰਜ਼ਾ ਤੋਂ ਬਿਨਾਂ ਤੇ ਅਸੀਂ ਚੱਲ ਨਹੀਂ ਸਕਦੇ, ਉਹਦੀ ਰਜ਼ਾ ਤੋਂ ਬਿਨਾਂ ਅਸੀਂ ਕੁਝ ਨਹੀਂ ਪਾ ਸਕਦੇ, ਉਹਦੀ ਰਜ਼ਾ ਤੋਂ ਬਿਨਾਂ ਕੋਈ ਸ੍ਰਿਸ਼ਟੀ ਵਿੱਚ ਚੀਜ਼ ਨਹੀਂ। ਹਰ ਹਰ ਜਗ੍ਹਾ ਹਰ ਉਹ ਵਰਤ ਰਿਹਾ, ਉਹਦੇ ਹੁਕਮ ਤੋਂ ਬਿਨਾਂ ਕੁਝ ਨਹੀਂ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਮਹਾਰਾਜ ਜੀ ਮਿਹਰ ਕਰਨ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਬਾਣੀ ਵਿਚਾਰ ਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ।